Vasda Punjab ਨਾਲ ਜੁੜੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਜੋਗਿੰਦਰ ਸਿੰਘ। ਆਪਾਂ ਅਕਸਰ ਪੰਜਾਬ ਨਾਲ ਜੁੜੇ ਮੁੱਦਿਆਂ ਤੇ, ਵੱਖ-ਵੱਖ ਸਿਆਸੀ ਮੁੱਦਿਆਂ ਤੇ, ਰਾਜਨੀਤਿਕ ਮੁੱਦਿਆਂ ਦੇ ਨਾਲ-ਨਾਲ ਧਾਰਮਿਕ ਤੇ ਸਮਾਜਿਕ ਮੁੱਦਿਆਂ ਤੇ ਵੀ ਅਕਸਰ ਆਪਾਂ ਜੁੜਦੇ ਹਾਂ, ਚਰਚਾ ਕਰਦੇ ਹਾਂ, ਰੂਬਰੂ ਹੁੰਦੇ ਹਾਂ। ਤੇ ਖਾਸ ਕਰ ਹੁਣ ਇਹਨਾਂ ਦਿਨਾਂ 'ਚ ਪੰਜਾਬ 'ਚ ਹੜ੍ਹਾਂ ਨੇ ਜਿਹੜੀ ਤਬਾਹੀ ਮਚਾਈ ਹੈ, ਕਿਸ ਤਰ੍ਹਾਂ ਬਰਬਾਦੀ ਹੋਈ ਹੈ ਔਰ ਕਿਸ ਤਰ੍ਹਾਂ ਦਾ ਪੰਜਾਬ 'ਚ ਮਾਹੌਲ ਹੈ, ਕਿਸ ਤਰ੍ਹਾਂ ਲੋਕ ਆਪਣੇ ਆਪ ਨੂੰ ਉਭਾਰਨ ਲਈ ਜਾਂ ਉਸ ਕਹਿਰ 'ਚੋਂ ਉੱਠਣ ਲਈ ਕਿਸ ਤਰ੍ਹਾਂ ਸਮਾਜਿਕ ਜਥੇਬੰਦੀਆਂ, ਕਿਸ ਤਰ੍ਹਾਂ ਸਰਕਾਰਾਂ ਕੰਮ ਕਰ ਰਹੀਆਂ ਨੇ, ਵਿਦੇਸ਼ਾਂ 'ਚ ਬੈਠਾ ਪੰਜਾਬੀ ਭਾਈਚਾਰਾ ਕਿਸ ਤਰ੍ਹਾਂ ਸਪੋਰਟ ਕਰ ਰਿਹਾ, ਉਹ ਤੇ ਆਪਾਂ ਲਗਾਤਾਰ ਚਰਚਾ ਕਰਦੇ ਆ ਰਹੇ ਹਾਂ। ਔਰ ਜੇ ਦੇਖੀਏ ਤਾਂ ਹੁਣ ਹੜ੍ਹਾਂ ਦਾ ਪਾਣੀ ਜਾਂ ਡੈਮਾਂ ਦਾ ਜਾਂ ਦਰਿਆਵਾਂ ਦਾ ਪਾਣੀ ਮੁੜਨ ਦੇ ਨਾਲ ਨਾਲ ਪੰਜਾਬ 'ਚ ਜਿਸ ਤਰ੍ਹਾਂ ਦਾ ਸਿਆਸੀ ਪਾਰਾ ਚੜ੍ਹਿਆ ਜਾਂ ਸਿਆਸੀ ਪਾਰਟੀਆਂ ਦਾ ਵਹਿਣ ਤੇਜ਼ ਹੋਇਆ, ਉਸ ਮੁੱਦੇ ਤੇ ਆਪਾਂ ਅੱਜ ਦੀ ਚਰਚਾ ਮੁੱਖ ਤੌਰ ਤੇ ਕਰਦੇ ਹਾਂ। ਅਕਸਰ ਜ਼ਿਕਰ ਹੁੰਦਾ ਹੈ ਕਿ ਸਿਆਸੀ ਪਾਰਟੀਆਂ ਹੜ੍ਹਾਂ ਦੇ ਮੁੱਦੇ ਤੇ ਰੋਟੀਆਂ ਸੇਕਦੀਆਂ ਨੇ, ਆਪਣੀਆਂ ਸਿਆਸੀ ਰੋਟੀਆਂ ਸੇਕ ਰਹੀਆਂ ਨੇ। ਪਰ ਇਹਦੇ ਨਾਲ ਅੱਜ ਇੱਕ ਵੱਖਰੀ ਇਹ ਹੈ ਕਿ ਸਿਆਸੀ ਪਾਰਟੀਆਂ ਦਾ ਹੜ੍ਹਾਂ ਤੋਂ ਪਹਿਲਾਂ ਕੀ ਏਜੰਡਾ ਸੀ, ਕਿਸ ਤਰ੍ਹਾਂ ਦਾ ਜਿਹੜੇ ਸਮੀਕਰਨ ਸੀਗੇ ਪੰਜਾਬ, ਸਿਆਸੀ ਸਮੀਕਰਨ ਕੀ ਸੀ, ਕੀ ਹੜ੍ਹਾਂ 'ਚ ਉਹ ਏਜੰਡਾ ਵੀ ਵਹਿ ਗਿਆ ਜਾਂ ਕਿਹੜੀ ਪਾਰਟੀ ਦਾ ਇਸ ਸਮੇਂ ਉਭਾਰ ਹੈ ਔਰ ਕਿਹੜੀ ਪਾਰਟੀ ਕਿਸ ਤਰ੍ਹਾਂ ਆਪਣੇ ਆਪ ਨੂੰ ਉਭਾਰਨ ਲਈ ਜਿਹੜੀ ਆ ਉਹ ਯਤਨ ਕਰ ਰਹੀ ਹੈ। ਜੇ ਦੇਖੀਏ ਤਾਂ ਦੇਖੋ, ਇਹ ਤਾਂ ਹੈ ਵੀ ਭਾਵੇਂ ਜੇ ਆਪਾਂ ਬੈਕ ਫੁੱਟ ਤੇ ਚਲੇ ਜਾਈਏ ਤਾਂ ਹੜ੍ਹਾਂ ਤੋਂ ਪਹਿਲਾਂ ਜੇ ਦੇਖੀਏ ਤਾਂ ਜੇ ਪੰਜਾਬ ਸਰਕਾਰ ਦੀ ਕਹਿ ਲਈਏ, ਜੇ ਸਰਕਾਰ ਦੇ ਹੱਕ 'ਚ ਕੋਈ ਮੁੱਦਾ ਨਹੀਂ ਦਿਖ ਰਿਹਾ ਜਾਂ ਸਰਕਾਰ ਦੇ ਖਿਲਾਫ ਹਵਾ ਹੈ, ਤਾਂ ਦੂਸਰੇ ਪਾਸੇ ਕਿਸੇ ਹੋਰ ਸਿਆਸੀ ਪਾਰਟੀ ਦਾ ਪੰਜਾਬ 'ਚ ਕਹਿ ਲਈਏ ਵਿਰੋਧੀ ਧਿਰ ਦਾ, ਚਾਹੇ ਉਹ 'ਚ ਕਾਂਗਰਸ ਪਾਰਟੀ ਹੈ, ਚਾਹੇ ਅਕਾਲੀ ਦਲ ਹੈ ਜਾਂ ਬੀਜੇਪੀ ਵੀ ਹੈ, ਕਿਉਂਕਿ ਪੰਜਾਬ 'ਚ ਬੀਜੇਪੀ ਦਾ ਵੀ ਇੰਟਰਸਟ ਹੈ, ਉਹਨਾਂ ਪਾਰਟੀਆਂ ਦਾ ਵੀ ਕੋਈ ਬਹੁਤਾ ਉਭਾਰ ਨਜ਼ਰ ਨਹੀਂ ਆ ਰਿਹਾ। ਔਰ ਇਸ ਮੁੱਦੇ ਤੋਂ ਪਹਿਲਾਂ, ਹੜ੍ਹਾਂ ਦੇ ਉਹਦੀ ਮਾਰ ਤੋਂ ਪਹਿਲਾਂ ਪੰਜਾਬ 'ਚ ਜੇ ਦੇਖੀਏ ਤਾਂ ਸਭ ਤੋਂ ਵੱਧ ਭਖਿਆ ਹੋਇਆ ਮੁੱਦਾ ਜਿਹੜਾ ਉਹ ਬਿਕਰਮਜੀਤ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਸੀ, ਜਿਸ ਨੂੰ ਲੈ ਕੇ ਅਕਾਲੀ ਦਲ ਤੇ ਸੱਤਾਧਾਰੀ ਧਿਰ ਆਹਮੋ ਸਾਹਮਣੇ ਸੀ।
ਔਰ ਇਸ ਮੁੱਦੇ ਤੇ ਵੀ ਜੇ ਦੇਖੀਏ ਤਾਂ ਜਿਸ ਤਰ੍ਹਾਂ ਮਜੀਠੀਏ ਦੇ ਹੱਕ 'ਚ ਅਕਾਲੀ ਦਲ ਨੇ ਲਹਿਰ ਖੜ੍ਹੀ ਕਰਨ ਦੀ ਕੋਸ਼ਿਸ਼ ਕੀਤੀ ਸੀ ਜਾਂ ਅਕਾਲੀ ਦਲ ਨੂੰ ਉਭਾਰਨ ਦੀ ਕੋਸ਼ਿਸ਼ ਕੀਤੀ ਸੀ, ਉਸ ਰੂਪ 'ਚ ਅਕਾਲੀ ਦਲ ਨੂੰ ਹੁੰਗਾਰਾ ਨਹੀਂ ਮਿਲਿਆ। ਔਰ ਜਿਹੜੀਆਂ ਧਿਰਾਂ ਸਰਕਾਰ ਦੇ ਖਿਲਾਫ, ਚਾਹੇ ਉਹ ਚਰਨਜੀਤ ਸਿੰਘ ਚੰਨੀ ਸੀ ਸਾਬਕਾ ਮੁੱਖ ਮੰਤਰੀ, ਜਾਂ ਸੁਖਪਾਲ ਖਹਿਰਾ ਸੀ, ਜਾਂ ਪ੍ਰਤਾਪ ਸਿੰਘ ਬਾਜਵਾ ਸੀ, ਜਾਂ ਬੀਜੇਪੀ ਵੀ ਜੇ ਮਜੀਠੀਏ ਦੇ ਹੱਕ 'ਚ ਉਸ ਸਮੇਂ ਬੋਲੀ ਹੈ ਤਾਂ ਉਹਨਾਂ ਨੂੰ ਬੈਕਫੁੱਟ ਤੇ ਵੀ ਆਉਣਾ ਪਿਆ, ਕਿਉਂਕਿ ਲੋਕਾਂ ਦੇ ਮਨਾਂ 'ਚ ਵੀ ਇੱਕ ਸੀ ਕਿ ਕਿਉਂਕਿ ਲੰਬੇ ਸਮੇਂ ਤੋਂ, ਕਾਂਗਰਸ ਪਾਰਟੀ ਦੇ ਸਮੇਂ ਤੋਂ, ਮੌਜੂਦਾ ਸਰਕਾਰ ਦੇ ਸਮੇਂ ਤੋਂ ਲੋਕ ਮਨਾਂ 'ਚ ਇਹ ਜ਼ਰੂਰ ਸੀ ਕਿ ਮਜੀਠੀਏ ਦੇ ਖਿਲਾਫ ਜਿਹੜੀਆਂ ਅਦਾਲਤਾਂ 'ਚ ਜਿਹੜੀਆਂ ਜਾਂਚ ਰਿਪੋਰਟਾਂ ਪਈਆਂ ਨੇ ਜਾਂ ਉਹਨਾਂ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਦੋਸ਼ ਲੱਗਦੇ ਆ ਰਹੇ ਨੇ ਜਾਂ ਡਰੱਗ ਦੇ ਦੋਸ਼ ਲੱਗਦੇ ਆਏ ਨੇ, ਵੀ ਉਹਨਾਂ ਦੀ ਜਾਂਚ ਹੋਣੀ ਚਾਹੀਦੀ ਹੈ। ਔਰ ਇਸ ਮੁੱਦੇ ਤੇ ਇਹ ਸਾਰੀਆਂ ਹੀ ਧਿਰਾਂ ਪਹਿਲਾਂ ਇਹ ਮੰਗ ਵੀ ਕਰਦੀਆਂ ਆ ਰਹੀਆਂ ਕਿ ਮਜੀਠੀਏ ਦੀ ਗ੍ਰਿਫਤਾਰੀ ਹੋਵੇ, ਮਜੀਠੀਏ ਦੇ ਖਿਲਾਫ ਕਾਰਵਾਈ ਹੋਵੇ। ਔਰ ਇਸ ਕਾਰਵਾਈ ਦੇ ਦੌਰਾਨ ਕਹਿ ਲਓ ਸਰਕਾਰ ਨੂੰ ਘੇਰਨ 'ਚ ਇੱਕ ਵਾਰ ਇਹ ਸਾਰੇ ਅਸਫਲ ਹੀ ਰਹੇ ਸੀ। ਔਰ ਦੂਸਰੇ ਪਾਸੇ ਹੜ੍ਹਾਂ ਤੋਂ ਬਾਅਦ ਦੀ ਜੇ ਸਥਿਤੀ ਦੇਖੀਏ ਤਾਂ ਹੜ੍ਹਾਂ ਤੋਂ ਬਾਅਦ ਅਕਾਲੀ ਦਲ ਦਾ ਵੀ ਜੋ ਪਹਿਲਾਂ ਚੱਲ ਰਿਹਾ ਸੀ, ਆਪਸੀ ਦਫਾੜ ਚੱਲ ਰਿਹਾ ਸੀ, ਦੋਵੇਂ ਅਕਾਲੀ ਦਲ ਇੱਕ ਦੂਜੇ ਨੂੰ ਪਛਾੜਨ ਲਈ ਜਾਂ ਆਪਣੇ ਆਪ ਨੂੰ ਉਭਾਰਨ ਲਈ ਜਿਸ ਤਰ੍ਹਾਂ ਦੇ ਯਤਨ ਹੋ ਰਹੇ ਸੀ, ਉਹ ਵੀ ਇੱਕ ਵਾਰ ਬ੍ਰੇਕ ਹੋਇਆ ਨਾ। ਸਾਰੀਆਂ ਹੀ ਸਿਆਸੀ ਪਾਰਟੀਆਂ ਦੇ ਆਗੂ ਹੜ੍ਹਾਂ 'ਚ ਮਤਲਬ ਆਪਣੇ ਢੰਗ ਨਾਲ ਉਹਨੂੰ ਸੇਵਾ ਦਾ ਰੂਪ ਦੇ ਲਈਏ, ਬਹੁਤ ਸਾਰੇ ਲੋਕ ਉਹਨੂੰ ਸਿਆਸੀ ਰੋਟੀਆਂ ਸੇਕਣੀਆਂ ਵੀ ਕਹਿ ਰਹੇ ਨੇ, ਬਹੁਤ ਸਾਰੇ ਲੋਕ ਇਹ ਵੀ ਕਹਿ ਰਹੇ ਨੇ ਕਿ ਜਿਹੜੀਆਂ ਇਹ ਸਿਆਸੀ ਪਾਰਟੀਆਂ ਨੇ 2027 ਨੂੰ ਲੈ ਕੇ ਜਿਹੜੀਆਂ ਸੇਵਾ ਦੇ ਨਾਂ ਤੇ ਜਿਹੜੀਆਂ ਆਪਣੀ ਸਿਆਸੀ ਵਹਿਣ ਜਿਹੜਾ ਉਹ ਤੇਜ਼ ਕਰ ਰਹੀਆਂ ਨੇ। ਉਸ ਮੁੱਦੇ ਤੇ ਵੀ ਜਿਹੜੀ ਹੈ ਉਹ ਚਰਚਾ ਹੋ ਰਹੀ ਸੀ ਜਾਂ ਚਰਚਾ ਚੱਲ ਰਹੀ ਸੀ। ਔਰ ਜੇ ਅੱਜ ਦੀ ਡੇਟ 'ਚ ਦੇਖੀਏ ਤਾਂ ਦੇਖੋ, ਸਾਰੀਆਂ ਧਿਰਾਂ, ਕਿਸੇ ਵੀ ਧਿਰ ਦੀ ਪੰਜਾਬ 'ਚ ਕੋਈ ਹਵਾ ਨਜ਼ਰ ਨਹੀਂ ਆ ਰਹੀ। ਔਰ ਸਿਆਸੀ ਜਿਹੜੀਆਂ ਪਾਰਟੀਆਂ ਨੇ ਉਹ ਪੰਜਾਬੀਆਂ ਦੇ ਜਿਹੜਾ ਮਾਈਂਡ ਆ ਉਹਨੂੰ ਕੈਪਚਰ ਕਰਨ ਲਈ ਜਾਂ ਜਿਹੜੇ IT cell ਨੇ ਉਹਨਾਂ ਦਾ ਜਿਹੜਾ ਰੌਲਾ ਰੱਪਾ ਹੈ ਉਹ ਤੁਸੀਂ ਚੁਫੇਰੇ ਦੇਖ ਰਹੇ ਹੋ। ਔਰ ਇਸ ਰੌਲੇ ਰੱਪੇ 'ਚ ਜੇ ਦੇਖੀਏ ਤਾਂ IT ਸੈੱਲਾਂ ਦੇ ਰੌਲੇ ਰੱਪੇ ਕਰਕੇ ਹੀ ਜਿਹੜੀਆਂ ਸਰਕਾਰ ਦੀਆਂ ਵੀ ਜਿਹੜੀਆਂ ਬਹੁਤ ਸਾਰੀਆਂ ਨਾਕਾਮੀਆਂ ਵੀ ਨੇ ਜਾਂ ਸਰਕਾਰ ਦੇ ਖਿਲਾਫ ਵੀ ਬਹੁਤ ਸਾਰੇ ਮੁੱਦੇ ਨੇ, ਉਹਨਾਂ ਮੁੱਦਿਆਂ ਤੇ ਵੀ ਜਿਹੜਾ ਪਰਦਾ ਪਿਆ ਹੋਇਆ। ਔਰ ਇਹ ਹੈ ਕਿ ਲੋਕਾਂ ਨੂੰ ਕਨਫਿਊਜ਼ ਕਰਨ ਲਈ ਜਿਹੜੀਆਂ ਧਿਰਾਂ ਨੇ, ਕਿਉਂਕਿ ਲੋਕਾਂ ਲਈ ਜਿਹੜਾ ਸਿਆਸੀ ਪਾਰਟੀਆਂ ਕੋਲੇ ਮੁੱਦੇ ਘੱਟ ਨੇ, ਕਨਫਿਊਜ਼ ਕਰਕੇ ਲੋਕਾਂ ਨੂੰ ਜਾਂ ਉਹਨਾਂ ਦੇ ਮਾਈਂਡ ਨੂੰ ਕੈਪਚਰ ਕਰਕੇ ਜਿਹੜੀ ਹੈ ਹਰ ਧਿਰ ਆਪਣੇ ਆਪ ਨੂੰ ਉਭਾਰਨ ਦੀ ਕੋਸ਼ਿਸ਼ 'ਚ ਆ, ਹਰ ਧਿਰ ਆਪਣੇ ਆਪ ਦਾ ਜਿਹੜਾ ਇੱਦਾਂ ਦਾ ਏਜੰਡਾ ਹੈ ਉਹ ਲੈ ਕੇ ਆਉਣ ਲਈ ਯਤਨ ਕਰ ਰਹੀ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਸ ਸਮੇਂ ਤਰਨ ਤਾਰਨ ਦੀ ਜਿਹੜੀ ਹੈਗੀ ਹੈ ਜਿਮਨੀ ਚੋਣ ਆ, ਉਸ ਚੋਣ 'ਚ ਕਿਸ ਤਰ੍ਹਾਂ ਦੇ ਸਮੀਕਰਨ ਬਣਦੇ ਨੇ, ਕੀ ਹਾਲਾਤ ਬਣਦੇ ਨੇ ਔਰ ਕਿਸ ਤਰ੍ਹਾਂ ਦਾ ਉਭਾਰ ਹੁੰਦਾ, ਉਹ ਵੀ ਦੇਖਣ ਯੋਗ ਹੋਊਗਾ। ਕਿਉਂਕਿ ਜੇ ਦੇਖੀਏ ਤਾਂ ਇਸ ਚੋਣ ਨੂੰ ਲੈ ਕੇ ਕੱਲੀਆਂ ਜਿਹੜੀਆਂ ਰਵਾਇਤੀ ਪਾਰਟੀਆਂ ਹੀ ਨਹੀਂ, ਆਮ ਆਦਮੀ ਪਾਰਟੀ ਨਹੀਂ, ਜਿਹੜੀ ਚੌਥੀ ਧਿਰ ਹੈ, ਜਿਹੜਾ ਨਵਾਂ ਅਕਾਲੀ ਦਲ ਦਾ ਉਭਾਰ ਹੋਇਆ, ਉਹ ਵੀ ਮਤਲਬ ਕਹਿ ਲਓ ਜ਼ੋਰ ਅਜਮਾਈ ਕਰਨ ਦੇ ਮੂਡ 'ਚ ਹੈ ਔਰ ਆਪਣੇ ਵੱਲੋਂ ਇੱਕ ਸਾਂਝਾ ਉਮੀਦਵਾਰ ਦੇ ਕੇ ਜਿਹੜਾ ਨਵਾਂ ਅਕਾਲੀ ਦਲ ਤੇ ਉਹਦੇ ਨਾਲ ਵਾਰਸ ਪੰਜਾਬ ਦੇ ਅਕਾਲੀ ਦਲ, ਉਹਨਾਂ ਵੱਲੋਂ ਇੱਕ ਸਾਂਝਾ ਇੱਕ ਉਮੀਦਵਾਰ ਦੇ ਕੇ ਵੀ ਲੜਾਈ ਲੜਨ ਦੀ ਅੰਦਰ ਖਾਤੇ ਤਿਆਰੀ ਵੀ ਹੋ ਰਹੀ ਹੈ। ਔਰ ਹੜ੍ਹਾਂ ਦੇ ਦੌਰਾਨ ਜੇ ਆਪਾਂ ਗੱਲ ਕਰੀਏ ਤਾਂ ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਤੁਸੀਂ ਦੇਖਿਆ ਹੋਊਗਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਜੇ ਸਰਦਾਰ ਸੁਖਬੀਰ ਸਿੰਘ ਬਾਦਲ, ਉਹ ਵੀ ਬਹੁਤ ਜ਼ਿਆਦਾ ਮਤਲਬ ਸਰਗਰਮ ਨਜ਼ਰ ਆਏ ਹੈ। ਔਰ ਅਕਾਲੀ ਦਲ ਨੇ ਜਿਸ ਤਰ੍ਹਾਂ ਉਹ ਆਪ ਜਾ ਕੇ ਲੱਖਾਂ ਰੁਪਇਆ ਵੰਡਦੇ ਨਜ਼ਰ ਆਏ ਨੇ ਜਾਂ ਪੀੜਤ ਲੋਕਾਂ ਨੂੰ ਹੌਸਲਾ ਦਿੰਦੇ ਨਜ਼ਰ ਆਏ ਨੇ, ਉੱਥੇ ਉਹਨਾਂ ਨੇ ਇਹ ਵੀ ਹੈ ਕਿ ਜਿਹੜੇ ਪੀੜਤ ਲੋਕ ਨੇ ਜਾਂ ਪੀੜਤ ਕਿਸਾਨ ਨੇ, ਉਹਨਾਂ ਲਈ ਬੀਜ, ਪਸ਼ੂਆਂ ਲਈ ਚਾਰਾ ਜਾਂ ਹੋਰ ਕਈ ਜਿਹੜੇ ਐਲਾਨ ਵੀ ਕੀਤੇ ਨੇ, ਜਿਸ ਤਰ੍ਹਾਂ ਕਣਕ ਦਾ ਲੱਖ ਏਕੜ ਦਾ ਬੀਜ ਦਾ ਐਲਾਨ ਕੀਤਾ। ਔਰ ਦੂਸਰੇ ਪਾਸੇ ਜੇ ਮੌਜੂਦਾ ਸਮੇਂ ਦੇਖੀਏ ਤਾਂ ਜਿਹੜੀ ਸੱਤਾਧਾਰੀ ਧਿਰ ਹੈ, ਆਮ ਆਦਮੀ ਪਾਰਟੀ ਵੱਲੋਂ ਵੀ ਇੱਕ ਪੰਜਾਬ 'ਚ ਮੁੱਖ ਮੰਤਰੀ ਵੱਲੋਂ ਚੜ੍ਹਦੀ ਕਲਾ ਦੇ ਨਾਂ ਤੇ ਇੱਕ ਮਿਸ਼ਨ ਸ਼ੁਰੂ ਕਰਨ ਦਾ ਜਿਹੜਾ ਇੱਕ ਐਲਾਨ ਕੀਤਾ ਗਿਆ ਔਰ ਉਸ ਮਿਸ਼ਨ 'ਚ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਨਾਲ ਜੋੜ ਕੇ ਪੰਜਾਬ ਨੂੰ ਮੁੜ ਆਬਾਦ ਕਰਨ ਲਈ, ਪੰਜਾਬ ਨੂੰ ਮੁੜ ਪੈਰਾਂ ਤੇ ਖੜ੍ਹਾ ਕਰਨ ਲਈ ਜਾਂ ਪੰਜਾਬ ਦੇ ਲੋਕਾਂ ਦੇ ਜਜ਼ਬਾਤਾਂ ਨੂੰ ਪਹਿਚਾਣਦਿਆਂ, ਕਿਉਂਕਿ ਲੋਕ ਪੰਜਾਬ ਦੇ ਜਾਂ ਸਿੱਖ ਜਿਹੜੇ ਨੇ ਉਹ ਇੱਕ ਹਮੇਸ਼ਾ ਚੜ੍ਹਦੀ ਕਲਾ ਦੇ ਪ੍ਰਤੀਕ ਨੇ, ਉਹਨਾਂ ਅੰਦਰ ਇੱਕ ਚੜ੍ਹਦੀ ਕਲਾ ਦਾ ਜਜ਼ਬਾ ਹੈ, ਜਜ਼ਬਾਤ ਹੈ। ਉਸ ਮੁੱਦੇ ਤੇ ਜਿਹੜੀ ਆ ਆਮ ਆਦਮੀ ਪਾਰਟੀ ਨੇ ਵੀ ਕਹਿ ਲਓ ਇੱਕ ਲਹਿਰ ਖੜ੍ਹੀ ਕਰਨ ਦਾ ਜਾਂ ਆਪਣੀ ਸਿਆਸੀ ਚਾਲ ਵੀ ਇਹਨੂੰ ਕਹਿ ਸਕਦੇ ਹੋ ਉਹ, ਜਾਂ ਸਿਆਸੀ ਪਾਰੀ ਖੇਡਣ ਦਾ ਵੀ ਉਹਨਾਂ ਦਾ ਪ੍ਰੋਗਰਾਮ ਵੀ ਹੈਗਾ। ਤੇ ਉਹਦੇ ਨਾਲ ਹੀ ਜੇ ਆਪਾਂ ਦੇਖੀਏ ਤਾਂ ਇਸ ਸਮੇਂ ਜਿਹੜੇ ਨਵੇਂ ਅਕਾਲੀ ਦਲ 'ਚ ਜਿਸ ਤਰ੍ਹਾਂ ਨਵੇਂ ਅਕਾਲੀ ਦਲ ਨੂੰ ਉਹਨੂੰ ਸਥਾਪਿਤ ਕਰਨ ਲਈ ਜਾਂ ਉਹਨੂੰ ਜਥੇਬੰਦਕ ਢਾਂਚਾ ਰੂਪ ਉਹ ਕਰਨ ਲਈ ਜਿਸ ਤਰ੍ਹਾਂ ਦੀ ਜ਼ੋਰ ਅਜਮਾਈ, ਜਿਸ ਤਰ੍ਹਾਂ ਦਾ ਚਾਰੋਜੋਈ ਪਹਿਲਾਂ ਹੋ ਰਹੀ ਸੀ ਜਾਂ ਜਿਸ ਤਰ੍ਹਾਂ ਦੀਆਂ ਸਰਗਰਮੀਆਂ ਨਜ਼ਰ ਆ ਰਹੀਆਂ ਸੀ, ਉਹ ਹੁਣ ਨਜ਼ਰ ਨਹੀਂ ਆ ਰਹੀਆਂ। ਉਹ ਤੇ ਕਿਉਂ ਚੁੱਪੀ ਹੈ ਜਾਂ ਨਵਾਂ ਕੀ ਕਰਨ ਜਾ ਰਿਹਾ ਅਕਾਲੀ ਦਲ, ਜਾਂ ਜਿਹੜੀ ਪੰਥਕ ਕੌਂਸਲ ਬਣੀ ਹੋਈ ਹੈ ਔਰ ਉਹ ਖਾਸ ਕਰਕੇ ਉਹਦੀ ਅਗਵਾਈ ਜਿਹੜੀ ਹੈ ਬੀਬੀ ਸਤਵੰਤ ਕੌਰ ਕਰਦੇ ਨੇ, ਜਿਹੜੇ ਕਿ ਸ਼ਹੀਦਾਂ ਦੇ ਪਰਿਵਾਰ ਨਾਲ ਸੰਬੰਧਿਤ ਨੇ ਔਰ ਪੰਥ 'ਚ ਉਹਨਾਂ ਦਾ ਵੱਡਾ ਸਤਿਕਾਰ ਹੈ ਉਸ ਪਰਿਵਾਰ ਦਾ, ਜਾਂ ਮਨਪ੍ਰੀਤ ਸਿੰਘ ਇਆਲੀ ਵੀ ਨੇ ਉਹਨਾਂ ਦੇ ਨਾਲ। ਉਹ ਪੰਥਕ ਕੌਂਸਲ ਕੀ ਨਵਾਂ ਕਰਨ ਜਾ ਰਹੀ ਹੈ ਜਾਂ ਉਹ ਜਿਹੜੀਆਂ ਪੰਥਕ ਮੁੱਦਿਆਂ ਨੂੰ ਲੈ ਕੇ ਜਾਂ ਨਵੀਂ ਜਿਹੜੀ ਧਿਰ ਖੜ੍ਹੀ ਹੋਈ ਹੈ, ਉਹਨੂੰ ਧਾਰਮਿਕ ਤੌਰ ਤੇ, ਰਾਜਨੀਤਿਕ ਤੌਰ ਤੇ ਉਭਾਰਨ ਲਈ ਕੀ ਨਵਾਂ ਹੋਣ ਜਾ ਰਿਹਾ, ਉਹਦੇ ਬਾਰੇ ਵੀ ਕਈ ਚਰਚਾਵਾਂ ਚੱਲ ਰਹੀਆਂ ਔਰ ਕਈ ਕੁਝ ਸੁਣਿਆ ਵੀ ਜਾ ਰਿਹਾ ਕਿ ਆਉਣ ਵਾਲੇ ਦਿਨਾਂ 'ਚ ਪੰਥਕ ਕੌਂਸਲ ਆ ਜਿਹੜੀ ਇੱਕ ਵੱਡਾ ਇਕੱਠ ਕਰਕੇ ਜਾਂ ਵੱਡੀ ਕਾਨਫਰੰਸ ਕਰਕੇ ਜਿਹੜੀਆਂ ਬਾਕੀ ਧਿਰਾਂ ਨੇ, ਹੋਰ ਵੀ ਬਹੁਤ ਸਾਰੀਆਂ ਧਿਰਾਂ ਨੇ ਜਿਹੜੀਆਂ ਅਕਾਲੀ ਦਲ ਨਾਲ ਸੰਬੰਧਿਤ ਜਾਂ ਪੰਥਕ ਮੁੱਦਿਆਂ ਤੇ ਲੜਦੀਆਂ ਆ ਰਹੀਆਂ, ਚਾਹੇ ਉਹ ਧਾਰਮਿਕ ਮੁੱਦੇ ਨੇ ਜਾਂ SGPC ਦਾ ਮੁੱਦਾ ਹੈ, ਉਹਨਾਂ ਧਿਰਾਂ ਨੂੰ ਕਿਸ ਤਰ੍ਹਾਂ ਇਕੱਠਾ ਕਰਨ ਦੀ ਕੋਸ਼ਿਸ਼ ਹੋ ਰਹੀ ਹੈ। ਇਹ ਵੀ ਇੱਕ ਨਵੀਆਂ ਜਾਣਕਾਰੀਆਂ ਨੇ ਜਾਂ ਨਵੀਆਂ ਸੰਭਾਵਨਾਵਾਂ ਨੇ ਜਿਹਦੇ ਬਾਰੇ ਚਰਚਾ ਹੋ ਰਹੀ ਹੈ, ਉਹ ਵੀ ਅੱਜ ਆਪਾਂ ਸਾਂਝੀਆਂ ਕੀਤੀਆਂ। ਔਰ ਜੇ ਆਪਾਂ ਗੱਲ ਕਰੀਏ ਤਾਂ ਕਾਂਗਰਸ ਪਾਰਟੀ, ਦੇਖੋ ਕਾਂਗਰਸ ਪਾਰਟੀ ਜ਼ਰੂਰ ਇੱਕ ਵੱਡੀ ਧਿਰ ਹੈ, ਜਾਂ ਜਿਸ ਤਰ੍ਹਾਂ ਇਹ ਆਸ ਕੀਤੀ ਜਾ ਰਹੀ ਸੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਜਾਂ ਵਿਰੋਧੀ ਧਿਰ ਦੇ ਰੋਲ 'ਚ ਕਾਂਗਰਸ ਪਾਰਟੀ ਭਾਵੇਂ ਸਰਕਾਰ ਨੂੰ ਬਹੁਤੇ ਥਾਵਾਂ 'ਚ ਘੇਰਨ 'ਚ ਸਫਲ ਹੀ ਰਹੀ ਹੈ, ਪਰ ਜਿਸ ਤਰ੍ਹਾਂ ਦੀ ਮਜ਼ਬੂਤੀ ਕਾਂਗਰਸ ਪਾਰਟੀ ਨੂੰ ਲੱਗ ਰਿਹਾ ਸੀ ਵੀ ਮਜ਼ਬੂਤ ਦਿਖੂਗੀ, ਉਸ ਰੂਪ 'ਚ ਉਹ ਚੋਣਾਂ ਤੋਂ ਪਹਿਲਾਂ, ਕਿਉਂਕਿ ਬਹੁਤ ਘੱਟ ਸਮਾਂ ਰਹਿੰਦਾ ਹੈ, 27 ਦੀਆਂ ਚੋਣਾਂ 'ਚ ਵੀ ਆਪਾਂ ਦੇਖੀਏ ਤਾਂ ਉਸ ਰੂਪ 'ਚ ਕਾਂਗਰਸ ਪਾਰਟੀ ਵੀ ਮਜ਼ਬੂਤ ਨਜ਼ਰ ਨਹੀਂ ਆ ਰਹੀ। ਔਰ ਚਰਨਜੀਤ ਚੰਨੀ ਜ਼ਰੂਰ ਨੇ, ਜਿਨ੍ਹਾਂ ਬਾਰੇ ਖੈਰ ਵਿਦੇਸ਼ਾਂ 'ਚ ਵੀ ਇਹ ਚਰਚਾ ਹੈ, ਚਰਨਜੀਤ ਚੰਨੀ ਦੀ ਜਿਹੜਾ ਉਹਨਾਂ ਦਾ ਸੁਭਾਅ ਹੈ ਜਾਂ ਉਹਨਾਂ ਦਾ ਕੰਮ ਕਰਨ ਦਾ ਲਹਿਜਾ ਹੈ, ਔਰ ਜਿਸ ਤਰ੍ਹਾਂ ਉਹ ਹੜ੍ਹਾਂ 'ਚ ਵੀ ਲੋਕਾਂ ਨਾਲ ਜੁੜ ਕੇ ਨਜ਼ਰ ਆਏ ਨੇ, ਉਹਨਾਂ ਕਰਕੇ ਜ਼ਰੂਰ ਕਾਂਗਰਸ ਪਾਰਟੀ ਦਾ ਕਿਤੇ ਨਾ ਕਿਤੇ ਉਭਾਰ ਨਜ਼ਰ ਆਇਆ। ਜਾਂ ਰਾਹੁਲ ਗਾਂਧੀ ਵੱਲੋਂ ਵੀ ਜਿਹੜਾ ਦੌਰਾ ਕੀਤਾ ਗਿਆ, ਉਹਨਾਂ ਵੱਲੋਂ ਜਿਹੜੀ ਕੇਂਦਰ ਸਰਕਾਰ ਵੱਲੋਂ ਪੈਕੇਜ ਦਿੱਤਾ ਗਿਆ 1600 ਕਰੋੜ ਦਾ, ਉਹਦੀ ਵੀ ਉਹਨਾਂ ਨੇ ਆਲੋਚਨਾ ਵੀ ਕੀਤੀ ਹੈ ਕਿ ਇਹ ਬਹੁਤ ਘੱਟ ਹੈ ਔਰ ਪੰਜਾਬ ਨੂੰ ਮੁੜ ਪੈਰਾਂ ਤੇ ਖੜ੍ਹਾ ਕਰਨ ਲਈ ਉਹਨਾਂ ਨੇ ਇੱਕ ਪੰਜਾਬੀਆਂ ਨੂੰ ਇੱਕ ਸੱਦਾ ਵੀ ਦਿੱਤਾ ਆਪਣੀ ਪੱਧਰ ਤੇ ਵੀ, ਔਰ ਆਪਣੇ ਵੱਲੋਂ ਵੀ ਭਰੋਸਾ ਦਿੱਤਾ ਕਿ ਉਹਨਾਂ ਦੀ ਸਰਕਾਰ ਆਉਣ ਤੇ ਜਿਹੜਾ ਪੰਜਾਬੀਆਂ ਦੀ ਜਿਹੜੀ ਆ ਬਾਂਹ ਫੜੀ ਜਾਊਗੀ। ਔਰ ਸਾਰੀਆਂ ਧਿਰਾਂ ਇਸ ਰੂਪ ਜਿਹੜੀਆਂ ਨੇ ਸਰਗਰਮ ਹੋ ਗਈਆਂ ਨੇ। ਔਰ ਜੇ ਦੇਖੀਏ ਤਾਂ ਉਹਦੇ ਨਾਲ ਹੀ ਇਸ ਸਮੇਂ ਪੰਜਾਬ 'ਚ ਅੱਜ ਹੀ ਜਿਹੜਾ ਤਾਜ਼ਾ ਸੁਪਰੀਮ ਕੋਰਟ ਨੇ ਅਨਾਉਂਸ ਕੀਤਾ ਹੈ ਕਿ ਪੰਜਾਬ 'ਚ ਜਿਹੜੀ ਹਰ ਸਾਲ ਪਰਾਲੀ ਨੂੰ ਅੱਗ ਲਾਈ ਜਾਂਦੀ ਹੈ, ਉਹ ਜਿਹੜੀ ਚੰਗਿਆੜੀ ਹੈ ਜਾਂ ਉਹ ਤੋਂ ਨਿਕਲਣ ਵਾਲਾ ਧੂੰਆਂ ਹੈ ਜਿਹੜਾ, ਉਹ ਦੇਖੋ ਵਾਤਾਵਰਨ ਨੂੰ ਤਾਂ ਖਰਾਬ ਕਰਦਾ ਹੀ ਕਰਦਾ। ਔਰ ਹਰ ਸਾਲ ਇਹ ਗੱਲ ਵੀ ਹੁੰਦੀ ਹੈ ਕਿ ਉਹ ਧੂੰਆਂ ਦਿੱਲੀ ਜਾ ਕੇ ਦਿੱਲੀ ਦੇ ਲੋਕਾਂ ਦਾ ਸਾਹ ਘੁੱਟ ਕਰਦਾ। ਪਰ ਇਸ ਮੁੱਦੇ ਤੇ ਦੇਖੋ ਪੰਜਾਬ ਤੇ ਦਿੱਲੀ ਆਹਮੋ ਸਾਹਮਣੇ ਵੀ ਹੁੰਦੇ ਨੇ। ਪਰ ਇਹ ਜ਼ਰੂਰ ਹੈ ਕਿ ਹੁਣ ਸੁਪਰੀਮ ਕੋਰਟ ਵੱਲੋਂ ਜਿਹੜਾ ਤਾਜ਼ਾ ਹੁਕਮ ਆਇਆ ਹੈ ਕਿ ਪੰਜਾਬ ਸਰਕਾਰ ਨੂੰ ਹਦਾਇਤ ਕੀਤੀ ਹੈ ਕਿ ਤੁਸੀਂ ਜਿਹੜੇ ਕਿਸਾਨ ਨੇ, ਖਾਸ ਕਰ ਜਿਹੜੇ ਹਰ ਵਾਰ ਅੱਗ ਲਾਉਂਦੇ ਨੇ ਜਾਂ ਜਿਨ੍ਹਾਂ ਦੇ ਖਿਲਾਫ ਪਹਿਲਾਂ ਕਾਰਵਾਈ ਵੀ ਹੋ ਚੁੱਕੀ ਹੈ ਜਾਂ ਜਿਹੜੇ ਕੇਸ ਸਾਹਮਣੇ ਆਏ ਨੇ ਪਰਾਲੀ ਨੂੰ ਅੱਗ ਲਾਉਣ ਦੇ, ਉਹਨਾਂ ਦੇ ਖਿਲਾਫ ਸਰਕਾਰ ਕਾਰਵਾਈ ਕਿਉਂ ਨਹੀਂ ਕਰਦੀ, ਉਹਨਾਂ ਦੀ ਗ੍ਰਿਫਤਾਰੀ ਕਿਉਂ ਨਹੀਂ ਕਰਦੀ? ਦੇਖੋ ਸਰਕਾਰ ਨੂੰ ਵੀ ਚੋਣਾਂ ਤੋਂ ਪਹਿਲਾਂ ਕਹਿ ਲਓ ਕੋਰਟ ਨੇ ਵੀ, ਅਦਾਲਤ ਨੇ ਵੀ ਕਸੂਤਾ ਫਸਾ ਤਾ।
ਕਿਉਂਕਿ ਪਹਿਲਾਂ ਹੀ ਜਿਹੜੀ ਭਗਵੰਤ ਮਾਨ ਸਰਕਾਰ ਆ, ਉਹ ਤਾਂ ਕਿਸਾਨ ਜਥੇਬੰਦੀਆਂ ਨਾਲ ਕਹਿ ਲਓ ਆਹਮੋ ਸਾਹਮਣੇ ਹੋਈ ਆ ਰਹੀ ਹੈ ਔਰ ਕਿਸਾਨ ਜਥੇਬੰਦੀਆਂ ਵੀ ਸਿੱਧੇ ਰੂਪ 'ਚ ਜਿਹੜਾ ਇਹ ਸਰਕਾਰ ਦਾ ਵਿਰੋਧ ਕਰਦੀਆਂ ਜਾਂ ਸਰਕਾਰ ਦੇ ਖਿਲਾਫ ਡਟਦੀਆਂ ਆ ਰਹੀਆਂ ਨੇ ਔਰ ਆਪਸੀ ਟਕਰਾਅ ਵਾਲੇ ਵੀ ਹਾਲਾਤ ਬਣੇ ਆ ਰਹੇ ਨੇ ਲਗਾਤਾਰ। ਔਰ ਇਸ ਮੁੱਦੇ ਤੇ ਹੁਣ ਫੇਰ, ਕਿਉਂਕਿ ਝੋਨੇ ਨੂੰ, ਪਰਾਲੀ ਨੂੰ ਅੱਗ ਲਾਉਣ ਦੇ ਮੁੱਦੇ ਤੇ ਜਿਹੜੀਆਂ ਹਰ ਵਾਰ ਜਿਹੜੀਆਂ ਹੈਗੀਆਂ ਨੇ ਕਿਸਾਨ ਜਥੇਬੰਦੀਆਂ, ਉਹਨਾਂ ਦਾ ਇਹ ਤਰਕ ਹੁੰਦਾ ਕਿ ਜਿਹੜੇ ਖਰਚਾ ਬਹੁਤ ਜ਼ਿਆਦਾ ਪੈਂਦਾ ਜੇ ਪਰਾਲੀ ਨੂੰ ਉਹ ਬਾਹਰ ਕੱਢਦੇ ਨੇ ਜਾਂ ਪਰਾਲੀ ਨੂੰ ਸਮੇਟਦੇ ਨੇ ਅੱਗ ਤੋਂ ਬਿਨਾਂ ਕਿਸੇ ਹੋਰ ਢੰਗ ਨਾਲ, ਤਾਂ ਬਹੁਤ ਜ਼ਿਆਦਾ ਕਿਸਾਨਾਂ ਨੂੰ ਖਰਚਾ ਪੈਂਦਾ ਔਰ ਸਰਕਾਰ ਉਹਦੀ ਅਦਾਇਗੀ ਨਹੀਂ ਕਰਦੀ, ਨਾ ਹੀ ਕੇਂਦਰ ਕਰਦਾ ਤੇ ਨਾ ਹੀ ਪੰਜਾਬ ਸਰਕਾਰ ਕਰਦੀ ਹੈ, ਜਿਹਦੇ ਕਰਕੇ ਕਿਸਾਨ ਮਜਬੂਰ ਨੇ ਅੱਗ ਲਾਉਣ ਲਈ। ਔਰ ਇਸ ਮੁੱਦੇ ਤੇ ਹੁਣ ਜਿਹੜਾ ਕੋਰਟ ਦਾ ਜਿਹੜਾ ਬੜਾ ਸਖਤ ਆਰਡਰ ਆਇਆ, ਔਰ ਜੇ ਦੇਖੀਏ ਤਾਂ ਪਿਛਲੇ ਸਾਲ 24 ਚ 10,909 ਜਿਹੜੇ ਪਰਾਲੀ ਨੂੰ ਅੱਗ ਲਾਉਣ ਦੇ ਕੇਸ ਉਹ ਸਰਕਾਰ ਨੇ ਦਰਜ ਵੀ ਕੀਤੇ ਸੀ, ਜਿਹ 'ਚ 900 800 ਕਿੰਨੇ ਜਿਹੜੇ ਮਾਮਲਿਆਂ 'ਚ ਸਰਕਾਰ ਨੇ ਪਰਚਾ ਵੀ ਦਰਜ ਕਰਤਾ ਸੀ ਕਿਸਾਨਾਂ ਦੇ ਖਿਲਾਫ। ਔਰ ਸਰਕਾਰ ਨੇ ਹੁਣ ਇਹ ਕੇਂਦਰ ਨੇ, ਉਹ ਸੌਰੀ, ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਕਿਸਾਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਜਾਂਦਾ, ਉਹਨਾਂ ਨੂੰ ਜੇਲ੍ਹ ਕਿਉਂ ਨਹੀਂ ਭੇਜਿਆ ਜਾਂਦਾ। ਪਰ ਇਸ ਮੁੱਦੇ ਤੇ ਵੀ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ ਘਿਰੂਗੀ ਜਾਂ ਟਕਰਾਅ ਵੀ ਵਧੂਗਾ, ਜਾਂ ਇਸ ਮੁੱਦੇ ਤੇ ਕੀ ਨਵਾਂ ਹੱਲ ਹੁੰਦਾ ਹੈ, ਜਾਂ ਸਰਕਾਰ ਜਾਂ ਕਿ ਪੰਜਾਬ ਸਰਕਾਰ ਜਾਂ ਕੇਂਦਰ ਸਰਕਾਰ, ਕਿਉਂਕਿ ਕਿਸਾਨਾਂ ਨੂੰ ਕੋਈ ਰਿਆਇਤ ਜਾਂ ਕਿਸਾਨਾਂ ਦੇ ਹੱਕ 'ਚ ਕੋਈ ਨਵਾਂ ਕੋਈ ਪੈਕੇਜ ਦਿੰਦੀ ਹੈ ਜਿਹਦੇ ਕਰਕੇ ਉਹ ਪਰਾਲੀ ਨੂੰ ਸੰਭਾਲਣ ਜਾਂ ਸਮੇਟਣ 'ਚ ਸਫਲ ਹੋ ਸਕਣ, ਉਹ ਸਮਾਂ ਦੱਸੂਗਾ। ਤੇ ਉਹਦੇ ਨਾਲ ਹੀ ਇਸ ਸਮੇਂ ਇੱਕ ਬਹੁਤ ਵੱਡਾ ਜਿਹੜਾ ਮੁੱਦਾ ਪਟਿਆਲਾ ਜੇਲ੍ਹ 'ਚ ਵਾਪਰੀ ਘਟਨਾ ਔਰ ਭਾਈ ਸੰਦੀਪ ਸਿੰਘ ਵੱਲੋਂ ਜਿਸ ਤਰ੍ਹਾਂ ਉਹਨਾਂ ਜ਼ਾਲਮ ਪੁਲਿਸ ਅਫਸਰਾਂ ਤੇ ਕਹਿ ਸਕਦੇ ਹਾਂ, ਜਿਨ੍ਹਾਂ ਨੇ ਪਿਛਲੇ ਦੌਰ 'ਚ ਜਦੋਂ ਪੰਜਾਬ 'ਚ ਖਾੜਕੂਵਾਦ ਦਾ ਦੌਰ ਚੱਲਿਆ ਤਾਂ ਉਹਨਾਂ ਜ਼ਾਲਮ ਅਫਸਰਾਂ ਨੇ, ਜਿਨ੍ਹਾਂ ਨੇ ਸੂਬਾ ਸਿੰਘ ਦਾ ਜਿਹਦੇ 'ਚ ਨਾਂ ਹੈ, ਸਰਹੰਦ ਕਰਕੇ ਉਹਦਾ ਨਾਂ ਸੂਬਾ ਸਿੰਘ ਸਰਹੰਦ ਕਰਕੇ ਆਉਂਦਾ, ਜਾਂ ਗੁਰਬਚਨ ਸਿੰਘ ਜਿਹੜਾ ਕਿ ਮਾਨੋ ਚਾਹਲ ਦੇ ਨਾਂ ਤੇ ਆਪਣੇ ਆਪ ਦੇ ਨਾਲ ਮਾਨੋ ਚਾਹਲ ਲਾ ਕੇ ਵਿਚਰਦਾ ਰਿਹਾ, ਔਰ ਉਹ ਪੁਲਿਸ ਅਫਸਰਾਂ ਨੇ ਕਿਸ ਤਰ੍ਹਾਂ ਲੋਕਾਂ ਤੇ ਤਸ਼ੱਦਦ ਕੀਤਾ ਜਾਂ ਪੰਜਾਬ ਪੁਲਿਸ ਦਾ ਖਾੜਕੂਵਾਦ ਦੇ ਦੌਰ 'ਚ ਕੀ ਰੋਲ ਰਿਹਾ, ਉਹ ਆਪਾਂ ਨੂੰ ਸਭ ਨੂੰ ਪਤਾ ਹੈ, ਉਹ ਕਿਸੇ ਤੋਂ ਲੁਕਿਆ ਛਿਪਿਆ ਨਹੀਂ। ਕਿਸ ਤਰ੍ਹਾਂ ਪੰਜਾਬ ਪੁਲਿਸ ਨੇ ਜਾਂ ਉਸ ਸਮੇਂ ਦੀ ਸਰਕਾਰ ਨੇ ਰਲ ਕੇ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਕੀਤੀ ਹੈ, ਕਿਸ ਤਰ੍ਹਾਂ ਮਨੁੱਖੀ ਅਧਿਕਾਰਾਂ ਨੂੰ ਕੁਚਲਿਆ, ਕਿਸ ਤਰ੍ਹਾਂ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ, ਕਿਸ ਤਰ੍ਹਾਂ ਝੂਠੇ ਮੁਕਾਬਲੇ, ਪੁਲਿਸ ਮੁਕਾਬਲੇ ਬਣੇ ਨੇ ਔਰ ਕਿਸ ਤਰ੍ਹਾਂ ਹਜ਼ਾਰਾਂ ਨੌਜਵਾਨਾਂ ਨੂੰ, ਜਸਵੰਤ ਸਿੰਘ ਖਾਲੜਾ ਸਮੇਤ, ਜਿਹੜੇ ਮਨੁੱਖੀ ਅਧਿਕਾਰਾਂ ਦੀ ਗੱਲ ਕਰਦੇ ਸੀ, ਉਹਨਾਂ ਨੂੰ ਵੀ ਝੂਠੇ ਮੁਕਾਬਲੇ 'ਚ ਜਾਂ ਇੱਥੋਂ ਤੱਕ ਕਿ ਨਹਿਰ 'ਚ ਉਹਨਾਂ ਨੂੰ ਰੋੜ੍ਹ ਦਿੱਤਾ ਗਿਆ। ਹਜ਼ਾਰਾਂ ਜਿਹੜੇ ਨੇ ਕਹਿ ਲਓ ਜਿਹੜੇ ਸਿੱਖ ਨੌਜਵਾਨਾਂ ਦੇ ਝੂਠੇ ਮੁਕਾਬਲੇ ਬਣਾਉਣ ਤੋਂ ਬਾਅਦ ਉਹਨਾਂ ਦੀਆਂ ਲਾਸ਼ਾਂ ਜਿਹੜੀਆਂ ਖੁਰਦ-ਬੁਰਦ ਕੀਤੀਆਂ ਗਈਆਂ ਨੇ। ਬਹੁਤ ਸਾਰੇ ਮੁੱਦੇ ਜਿਹੜੇ ਲਗਾਤਾਰ ਉੱਠਦੇ ਆ ਰਹੇ ਨੇ ਔਰ ਸਿੱਖਾਂ 'ਚ ਇਸ ਮੁੱਦੇ ਤੇ ਜਾਂ ਇਸ ਮਾਮਲੇ ਕਰਕੇ ਸਿੱਖਾਂ 'ਚ ਰੋਸ ਵੀ ਹੈ ਕਿ ਸਰਕਾਰਾਂ ਨੇ ਕੁਛ ਨਹੀਂ ਕੀਤਾ ਜਾਂ ਸਰਕਾਰਾਂ, ਹਾਲਾਂਕਿ ਹਜ਼ਾਰਾਂ, 10,000 ਦੇ ਕਰੀਬ ਕਹਿੰਦੇ ਮਤਲਬ ਇਹ ਰਿਕਾਰਡ ਹੋਇਆ ਜਿਹ 'ਚ ਝੂਠੇ ਪੁਲਿਸ ਮੁਕਾਬਲੇ ਹੋਏ ਨੇ, ਜਿਨ੍ਹਾਂ 'ਚ ਸਿੱਖ ਨੌਜਵਾਨ ਮਾਰੇ ਗਏ ਨੇ। ਔਰ ਹੁਣ ਜ਼ਰੂਰ ਹੈ ਦਹਾਕੇ ਬੀਤ ਜਾਣ ਤੋਂ ਬਾਅਦ ਸੀਬੀਆਈ ਨੇ ਵੀ ਇਹ ਸਪਸ਼ਟ ਕਰਤਾ ਜਾਂ ਇਸ ਤੇ ਸਰਕਾਰੀ ਏਜੰਸੀਆਂ ਨੇ ਵੀ ਮੋਹਰ ਲਾਤੀ ਹੈ ਕਿ ਪੰਜਾਬ 'ਚ ਵਾਕਈ ਝੂਠੇ ਮੁਕਾਬਲੇ ਹੋਏ ਨੇ। ਬਹੁਤ ਸਾਰੇ ਕੇਸਾਂ 'ਚ ਪੁਲਿਸ ਅਫਸਰਾਂ ਨੂੰ ਸਜ਼ਾ ਵੀ ਹੋਈ ਹੈ ਤੇ ਔਰ ਸੂਬਾ ਤੇ ਗੁਰਬਚਨਾ ਇਹ ਦੋਨਾਂ ਨੂੰ ਵੀ ਇਸੇ ਮਾਮਲਿਆਂ 'ਚ ਹੀ ਸਜ਼ਾ ਹੋਈ ਸੀ। ਔਰ ਜੇ ਦੇਖਿਆ ਜਾਵੇ ਤਾਂ ਦੇਖੋ ਇਸ ਮੁੱਦੇ ਤੇ ਤਿੰਨਾਂ ਪੁਲਿਸ ਅਫਸਰਾਂ ਵੱਲੋਂ ਇਹ ਵੀ ਬਹੁਤ ਸਾਰੀਆਂ ਸਿੱਖ ਜਥੇਬੰਦੀਆਂ ਵੱਲੋਂ ਜਾਂ ਇਸ ਮੁੱਦੇ ਤੇ ਜਿਹੜੇ ਸੰਦੀਪ ਦੇ ਹੱਕ 'ਚ ਉਤਰੇ ਹੋਏ ਗਰਮ ਦਲੀਏ ਜਾਂ ਸਿੱਖ ਜਥੇਬੰਦੀਆਂ ਦੇ ਆਗੂ ਨੇ, ਉਹਨਾਂ ਵੱਲੋਂ ਇਹ ਵੀ ਕਿਹਾ ਜਾ ਰਿਹਾ ਕਿ ਇਹ ਜ਼ਰੂਰ ਹੈ ਕਿ ਸੰਦੀਪ ਤੇ ਵੀ ਸ਼ਾਇਦ ਉਹਨਾਂ ਵੱਲੋਂ ਕੋਈ ਹਮਲਾ ਕਰਵਾਏ ਜਾਣ ਦੀ, ਕਿਉਂਕਿ ਇਕੱਠੇ ਇੱਕੋ ਬੈਰਕ 'ਚ ਇਕੱਠੇ ਕਰਤੇ ਸਜ਼ਾ ਜਾਬਤਾ ਤੇ ਅੰਡਰ ਟਰਾਇਲ ਵਾਲੇ। ਔਰ ਇਹ ਗੱਲ ਵੀ ਹੋ ਰਹੀ ਹੈ ਕਿ ਸ਼ਾਇਦ ਸੰਦੀਪ ਤੇ ਵੀ ਉਹਨਾਂ ਤੋਂ ਮਤਲਬ ਉਹਨਾਂ ਵੱਲੋਂ ਹਮਲਾ ਕੀਤੇ ਜਾਣ ਦੀ ਕੋਈ ਗੱਲ ਹੋਵੇ, ਪਰ ਨਹੀਂ। ਇਹ ਦੇਖੋ ਇਹ ਗੱਲਾਂ ਜ਼ਰੂਰ ਨੇ, ਪਰ ਅਸਲ 'ਚ ਜਿਹੜੀ ਇਹਦੇ ਪਿੱਛੇ ਅਸਲ ਕਹਾਣੀ ਹੈ, ਦੇਖੋ ਸਿੱਖ ਨੌਜਵਾਨਾਂ 'ਚ, ਸਿੱਖਾਂ 'ਚ ਇੱਕ ਰੋਸ ਹੈ, ਉਹ ਰੋਸ ਹੀ ਗੁੱਸੇ ਦੇ ਰੂਪ 'ਚ ਵੀ ਉਪਜਦਾ। ਔਰ ਜਦੋਂ ਇਹੋ ਜਿਹੇ ਪੁਲਿਸ ਅਫਸਰ, ਖਾਸ ਕਰ ਜਿਨ੍ਹਾਂ ਨੇ ਹਜ਼ਾਰਾਂ ਸਿੱਖ ਨੌਜਵਾਨਾਂ ਨੂੰ ਕਤਲੇਆਮ ਕੀਤਾ, ਜਿਸ ਤਰ੍ਹਾਂ ਬਾਬਾ ਚਰਨ ਸਿੰਘ ਸਮੇਤ ਉਹਨਾਂ ਦੇ 7 ਪਰਿਵਾਰ ਦੇ ਮੈਂਬਰਾਂ ਨੂੰ, ਇੱਥੋਂ ਤੱਕ ਹੈ ਕਿ ਇੱਕ ਮੈਂਬਰ ਨੂੰ ਉਹਨਾਂ ਦੇ ਨੂੰ 2 ਜੀਪਾਂ ਦੇ ਨਾਲ ਬੰਨ੍ਹ ਕੇ ਵਿਚਾਲਿਓਂ ਪਾੜ ਦਿੱਤਾ ਗਿਆ। ਜਦੋਂ ਇਹੋ ਜਿਹੀਆਂ ਘਟਨਾਵਾਂ ਜਾਂ ਇਹੋ ਜਿਹੀਆਂ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਪੁਲਿਸ ਅਫਸਰ ਕਿਸੇ ਸਿੱਖ ਨੌਜਵਾਨ ਦੇ ਸਾਹਮਣੇ ਆਉਂਦੇ ਨੇ ਤਾਂ ਉਹਨਾਂ ਦੇ ਮਨ 'ਚ ਮਤਲਬ ਇੱਕ ਗੁੱਸਾ ਜਾਂ ਇੱਕ ਉਹ ਲਾਵਾ ਤਾਂ ਫਟਦਾ ਹੀ ਹੈ। ਔਰ ਉਹ ਸੰਦੀਪ ਸਿੰਘ ਜੀ ਨੇ 3 ਸਾਲ ਪਹਿਲਾਂ 22 ਦੀ ਅਕਤੂਬਰ 22 ਦੀ ਘਟਨਾ ਕਿ ਸ਼ਰੇਆਮ ਸੁਧੀਰ ਸੂਰੀ ਜਿਹੜਾ ਕਿ ਸਿੱਖਾਂ ਨੂੰ ਲਲਕਾਰਦਾ ਸੀ, ਖਾਸ ਕਰ ਸਿੱਖਾਂ ਦੀ ਪਵਿੱਤਰ ਧਰਤੀ ਅੰਮ੍ਰਿਤਸਰ ਤੇ ਬੈਠ ਕੇ ਉਸ ਦੇ ਉਹਦੇ ਗਨਮੈਨਾਂ ਦੀ ਹਾਜ਼ਰੀ 'ਚ, ਉਹਦੇ ਸਮਰਥਕਾਂ ਦੀ ਹਾਜ਼ਰੀ 'ਚ ਸੰਦੀਪ ਨੇ ਜਿਹੜੀਆਂ ਉਹਦੇ ਗੋਲੀਆਂ ਮਾਰੀਆਂ ਸੀ। ਉਸ ਤੋਂ ਬਾਅਦ ਉਹਨੂੰ ਅੰਮ੍ਰਿਤਸਰ ਦੀ ਬਜਾਏ ਪਟਿਆਲਾ ਜੇਲ੍ਹ 'ਚ ਕਿਸ ਤਰ੍ਹਾਂ ਰੱਖਿਆ ਜਾ ਰਿਹਾ ਸੀ, ਉਹਦਾ ਟਰਾਇਲ ਚੱਲ ਰਿਹਾ ਸੀ। ਔਰ ਹੁਣ ਜਦੋਂ ਉਹ ਪੁਲਿਸ ਅਫਸਰ ਉਹਦੇ ਸਾਹਮਣੇ ਆਏ ਨੇ ਤਾਂ ਉਹ 'ਚ ਠੀਕ ਹੈ ਇਹ ਹੈਗਾ ਕਿ ਜਿਹੜਾ ਸੰਦੀਪ ਤੇ ਵੀ ਬਹੁਤ ਜ਼ਿਆਦਾ ਤਸ਼ੱਦਦ ਹੋਇਆ, ਪੁਲਿਸ ਨੇ ਜ਼ਿਆਦਾ ਤਸ਼ੱਦਦ ਕੀਤਾ ਔਰ ਇੱਥੋਂ ਤੱਕ ਕਿ ਸਰਕਾਰ ਨੇ ਵੀ ਕਈ ਦਿਨ ਚੁੱਪੀ ਵੱਟੀ ਰੱਖੀ ਹੈ, ਉਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਨਹੀਂ ਦਿੱਤਾ ਗਿਆ, ਸਿੱਖ ਜਥੇਬੰਦੀਆਂ ਨੂੰ ਬਾਹਰ ਸੰਘਰਸ਼ ਕਰਨਾ ਪਿਆ ਉਹਨੂੰ ਮਿਲਣ ਲਈ। ਪਰ ਦੂਸਰੇ ਪਾਸੇ ਇਹ ਜ਼ਰੂਰ ਹੈ ਕਿ ਸੰਦੀਪ ਬਾਰੇ ਇਹ ਚਰਚਾ ਹੈ ਕਿ ਉਹਨੇ ਇੱਕ ਇਤਿਹਾਸ ਦੁਹਰਾਇਆ।
ਔਰ ਸਿੱਖਾਂ ਨੇ ਜਦੋਂ ਸਰਕਾਰਾਂ ਤੋਂ ਆਸ ਮੁੱਕੀ ਹੈ, ਜਦੋਂ ਸਰਕਾਰਾਂ ਨੇ ਸਿੱਖਾਂ ਨੂੰ ਪਿੱਠ ਦਿਖਾਤੀ ਹੈ, ਤਾਂ ਸਿੱਖਾਂ ਨੇ ਜਿਹੜਾ ਉਹਨਾਂ ਤੇ ਜ਼ੁਲਮ ਕਰਨ ਵਾਲਿਆਂ ਤੋਂ ਆਪਣੀ ਪੱਧਰ ਤੇ ਜਾਂ ਆਪ ਆਹਮੋ ਸਾਹਮਣੇ ਹੋ ਕੇ ਵੀ ਜਿਹੜੇ ਸਿੱਖ ਬਦਲਾ ਲੈਂਦੇ ਆਏ ਨੇ। ਔਰ ਉਹੀ ਇਤਿਹਾਸ ਜਿਹੜਾ ਸੰਦੀਪ ਨੇ ਦੁਹਰਾਇਆ। ਔਰ ਗਰਮ ਦਲੀਏ ਜਾਂ ਕਹਿ ਲਓ ਜਾਂ ਜਿਹੜੇ ਸਿੱਖ ਮੁੱਦਿਆਂ ਤੇ ਜਾਂ ਆਪਣੇ ਖਾਲਿਸਤਾਨ ਪੱਖੀ ਵੀ ਕਹਿ ਸਕਦੇ ਹਾਂ ਆਪਾਂ, ਉਹ ਸਾਰੇ ਸੰਦੀਪ ਨੂੰ ਇੱਕ ਯੋਧੇ ਵਜੋਂ ਦੇਖ ਰਹੇ ਆ ਔਰ ਸੰਦੀਪ ਤੇ ਮਾਣ ਕਰ ਰਹੇ ਆ ਔਰ ਇਹ ਵੀ ਕਹਿ ਰਹੇ ਆ ਕਿ ਉਹਨੇ ਇੱਕ ਇਤਿਹਾਸ ਦੁਹਰਾਇਆ ਔਰ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਅਸਲ ਸਪੁੱਤਰ ਹੈ। ਇਹ ਵੀ ਚਰਚਾ ਹੋ ਰਹੀ ਹੈ। ਪਰ ਇਹ ਜ਼ਰੂਰ ਹੈ ਕਿ ਅੱਜ ਦੀ ਚਰਚਾ 'ਚ ਕਿ ਬਹੁਤ ਸਾਰੇ ਸਵਾਲ ਉੱਠ ਰਹੇ ਆ ਕਿ ਉਹ ਮਾਮਲਾ ਕਿਸ ਤਰ੍ਹਾਂ ਹੋਇਆ, ਕਿਵੇਂ ਹੋਇਆ। ਸਭ ਤੋਂ ਵੱਡੀ ਤਾਂ ਇਹਦੇ ਵਿੱਚ ਇਹੀ ਗੱਲ ਹੈ ਕਿ ਜਿਹੜੀ ਸਿੱਖ ਨੌਜਵਾਨਾਂ 'ਚ ਜਾਂ ਸਿੱਖਾਂ 'ਚ ਜਾਂ ਸਿੱਖਾਂ ਦੇ ਜਿਹੜਾ ਜ਼ੁਲਮ ਹੋਇਆ ਜਾਂ ਸਰਕਾਰ ਵੱਲੋਂ ਉਸ ਸਮੇਂ ਦੀ ਵੱਲੋਂ ਜ਼ੁਲਮ ਕੀਤਾ ਗਿਆ, ਸਿੱਖਾਂ ਦੇ ਪਵਿੱਤਰ ਸਥਾਨ ਨੂੰ ਢਹਿ ਢੇਰੀ ਕੀਤਾ ਗਿਆ, ਉਹ ਜਿਹੜੀ ਅੱਗ ਹੈ ਜਾਂ ਉਹ ਜਿਹੜਾ ਜ਼ਖਮ ਹੈ ਉਹ ਸਿੱਖਾਂ ਦੇ ਅੰਦਰ ਰਿਸਦਾ ਤੁਰਿਆ ਆ ਰਿਹਾ, ਕਿਉਂਕਿ ਸਿੱਖਾਂ ਨੂੰ ਇਨਸਾਫ ਨਹੀਂ ਮਿਲਿਆ ਉਸ ਮੁੱਦੇ ਤੇ। ਔਰ ਉਹੀ ਜ਼ਖਮ ਹੈ ਜਿਹੜਾ ਜਾਂ ਉਹੀ ਰੋਸ ਆ ਜਿਹੜਾ ਇੱਕ ਦਿਨ ਮਤਲਬ ਇਹ ਜਦੋਂ ਇਹੋ ਜਿਹੇ ਅਫਸਰ ਜਾਂ ਇਹੋ ਜਿਹੀ ਕੋਈ ਉਹ ਸਾਹਮਣੇ ਆਉਂਦੇ ਨੇ ਤਾਂ ਉਹ ਫਟ ਜਾਂਦਾ, ਤੇ ਉਹੀ ਇਹ ਲਾਵਾ ਫਟਿਆ। ਔਰ ਜਿਸ ਤਰ੍ਹਾਂ ਹੁਣ ਸਿੱਖ ਜਥੇਬੰਦੀਆਂ ਇਹ ਮੰਗ ਕਰ ਰਹੀਆਂ ਕਿ ਸੰਦੀਪ ਦੇ ਮਾਮਲੇ 'ਚ ਜੇ ਉਹਨਾਂ ਤੇ ਸੰਦੀਪ ਦੇ ਖਿਲਾਫ ਮਾਮਲਾ ਦਰਜ ਹੁੰਦਾ ਤਸ਼ੱਦਦ ਕਰਨ ਜਾਂ ਉਹਨਾਂ ਦੀ ਕੁੱਟਮਾਰ ਦਾ ਜਾਂ ਸੂਬਾ ਸਿੰਘ ਨੂੰ ਫਾਰ ਕਰ ਦੇਣ ਦਾ, ਤਾਂ ਸੰਦੀਪ ਤੇ ਵੀ ਜਿਹੜੇ ਪੁਲਿਸ ਅਫਸਰਾਂ ਨੇ ਜਾਂ ਪੁਲਿਸ ਮੁਲਾਜ਼ਮਾਂ ਨੇ ਜਿਹੜਾ ਉਹਦੇ ਤੇ ਅੰਨ੍ਹਾ ਤਸ਼ੱਦਦ ਕੀਤਾ, ਤਾਂ ਉਹਨਾਂ ਦੇ ਖਿਲਾਫ ਵੀ ਕਾਰਵਾਈ ਕਰਨੀ ਬਣਦੀ ਹੈ ਜਾਂ ਸੰਦੀਪ ਨੂੰ ਵੀ ਇਨਸਾਫ ਦੇਣਾ ਬਣਦਾ, ਇਹ ਮੁੱਦਾ ਉੱਠਦਾ। ਇਹ ਜਿਹੜੇ ਅੱਜ ਦੇ ਮੁੱਦੇ ਨੇ ਜਿਨ੍ਹਾਂ ਤੇ ਆਪਾਂ ਚਰਚਾ ਕੀਤੀ ਹੈ।